ਜੇ ਕੋ ਡੂਬੈ ਫਿਰ ਹੋਵੈ ਸਾਰ।
ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਫਿਰ ਸਮਝਾਉਣਾ ਕਰਦੇ ਨੇ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜੇ ਔਗਣ ਹੋ ਗਏ ਨੇ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਮਹਾਰਾਜ ਕਹਿੰਦੇ ਉਹ ਪਰਮਾਤਮਾ ਦੇ ਘਰ ਦੇ ਵਿੱਚ ਇੰਨੀ ਦਿਆਲਤਾ ਹੈ, ਜੇ ਕੋ ਡੂਬੈ ਫਿਰ ਹੋਵੈ ਸਾਰ, ਕਿ ਉਹ ਡੁੱਬਦਿਆਂ ਹੋਇਆਂ ਨੂੰ ਵੀ ਫਿਰ ਕੱਢ ਲੈਂਦਾ ਹੈ। ਜੇ ਕਿਤੇ ਭੁੱਲ ਭੁਲੇਖੇ ਮਾੜੇ ਕਰਮ ਹੋ ਗਏ ਤਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਣ ਕਰਕੇ ਆਪਾਂ ਸੀਸ ਝੁਕਾ ਕੇ ਮਾਫੀ ਮੰਗ ਲਈਏ ਨਾ, ਗੁਰੂ ਗ੍ਰੰਥ ਸਾਹਿਬ ਇੰਨਾ ਬੇਅੰਤ ਹੈ, ਡੁੱਬਦਿਆਂ ਹੋਇਆਂ ਨੂੰ ਵੀ ਕੱਢ ਲੈਂਦਾ ਹੈ, ਬਲਦੀ ਦੇ ਵਿੱਚੋਂ ਵੀ ਰੱਖ ਲੈਂਦਾ ਹੈ। ਜਿਵੇਂ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਭੱਟ ਸਾਹਿਬ ਗੁਰੂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰੱਖਿਆ ਕਰਨੀ ਕੀਤੀ ਸੀ, ਉਹ ਪਰਮਾਤਮਾ ਤੇ ਫਿਰ ਖਾਲਸਾ ਜੀ ਬਲਦੀ ਦੇ ਵਿੱਚੋਂ ਵੀ ਰੱਖਦਾ ਹੈ ਤੇ ਡੁੱਬਣ ਤੋਂ ਵੀ ਬਚਾ ਲੈਂਦਾ ਹੈ।
ਨਾਨਕ ਸਾਚਾ ਸਰਬ ਦਾਤਾਰ।
ਜਿਹੜਾ ਫਿਰ ਉਹ ਪਰਮਾਤਮਾ ਹੈ ਨਾ, ਉਹ ਸੱਚਾ ਹੈ, ਉਹਦਾ ਨਾਮ ਸੱਚਾ ਹੈ ਖਾਲਸਾ ਜੀ, ਉਹ ਕਦੇ ਖਤਮ ਨਹੀਂ ਹੁੰਦਾ। ਮਨੁੱਖ ਤੇ ਭਾਵੇਂ ਕੋਈ ਕਿਸੇ ਨੂੰ ਛੱਡ ਜਾਵੇ, ਕਿਉਂਕਿ ਇਹ ਸਾਰੀਆਂ ਝੂਠੀਆਂ ਪ੍ਰੀਤੀਆਂ ਨੇ, ਇਹ ਕੁਝ ਸਮੇਂ ਦਾ ਪ੍ਰੇਮ ਪਿਆਰ ਹੈ, ਇੱਥੇ ਸਾਰਿਆਂ ਨੇ ਛੱਡ ਕੇ ਚਲੇ ਜਾਣਾ ਹੈ, ਸਾਰਿਆਂ ਨੇ ਗੁਰੂ ਖਾਲਸਾ ਜੀ ਇਸ ਸੰਸਾਰ ਨੂੰ ਤਿਆਗ ਕਰਕੇ ਮਰ ਜਾਣਾ ਹੈ। ਸੋ ਜਿਹੜੇ ਨਾਮ ਜਪਦੇ ਨੇ ਨਾ, ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ ਹੈ, ਜਿਹੜੇ ਨਾਮ ਜਪਦੇ ਨੇ ਉਹਨਾਂ ਦਾ ਫਿਰ ਇੱਥੋਂ ਪਾਰ ਉਤਾਰਾ ਹੋ ਜਾਂਦਾ ਹੈ, ਤੇ ਜਿਹੜੇ ਨਾਮ ਨਹੀਂ ਜਪਦੇ ਉਹਨਾਂ ਦੀ ਹਾਲਤ ਫਿਰ ਕੋਹੜੀ ਜਿਵੇਂ ਤੜਫਦਾ ਹੈ ਨਾ ਖਾਲਸਾ ਜੀ, ਉਵੇਂ ਦੀ ਹੋ ਜਾਂਦੀ ਹੈ। ਇਸ ਤਰ੍ਹਾਂ ਬਚਾਉਣ ਵਾਲਾ ਇੱਕੋ ਹੀ ਪ੍ਰਮਾਤਮਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੈ, ਜਿਹੜਾ।